ਸਤਿ ਸ਼੍ਰੀ ਅਕਾਲ ਜੀ। ਬਈ ਇਹੀ ਪਿੰਡ ਰੌਂਤੇ ਤੋਂ ਬੋਲਦੇ ਆ ਕਿ ਜਿਹੜਾ ਥੋੜੇ ਦਿਨ ਪਹਿਲਾਂ, ਤਿੰਨ ਚਾਰ ਦਿਨ ਪਹਿਲਾਂ ਇੱਕ ਮੁੱਦਾ ਸੀ Nandpur Kalour ਟੂਰਨਾਮੈਂਟ ਦਾ, ਤੇ ਸਾਡਾ ਮੁੰਡਾ ਹੀ ਗੋਸ਼ਾ ਉੱਥੋਂ ਬੈਸਟ ਰੇਡਰ ਨਿਕਲਿਆ ਸੀ। ਇਹਨਾਂ ਦਾ ਟਰੈਕਟਰ ਦਾ ਕੋਈ ਮਸਲਾ ਸੀਗਾ ਤੇ ਉਹ ਸਾਡੀ ਉਹ ਕਮੇਟੀ ਨਾਲ ਗੱਲਬਾਤ ਹੋ ਗਈ ਆ। ਸਾਡਾ ਉਹਨਾਂ ਨਾਲ ਪੂਰੇ ਸੈਟੀਸਫਾਈਡ ਆ ਅਸੀਂ ਇੱਕ ਦੂਜੇ ਨਾਲ, ਤੇ ਜਿਹੜਾ ਮਸਲਾ ਸੀ ਇਹ ਨਿਬੜ ਚੁੱਕਿਆ। ਤੇ ਹੁਣ ਮੇਰਾ ਬਾਈ ਇਹਦੇ ਤੇ ਰੇਤਾ ਪਾਓ, ਤੇ ਇਹ ਸਾਡਾ ਨਗਰ ਬੈਠਾ ਸਾਰਾ ਇਹ ਗੱਲ ਨਾਲ ਸਹਿਮਤ ਹੈ, ਤੇ ਸਾਡੀ ਉਧਰ ਕਮੇਟੀ ਨਾਲ ਵੀ ਗੱਲ ਹੋ ਗਈ ਆ। ਇਸ ਤੋਂ ਬਾਅਦ ਇਹਦਾ ਕੋਈ ਮਸਲਾ ਨਹੀਂ ਰਿਹਾ। ਤੇ ਇਹਨੂੰ ਥੋੜਾ ਜਿਹਾ ਵਿੱਚ ਜਿਹੜੇ ਨਕਲੀ ਕੋਚ ਆ, ਬਸ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਤੋਂ ਪਰਹੇਜ਼ ਕਮੇਟੀ ਵੀ ਕਰੇ ਤੇ ਪਲੇਅਰ ਵੀ ਕਰਨ।
ਤੇ kabaddi ਪਲੇਅਰਾਂ ਦਾ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਗੋਸ਼ੇ ਦੇ ਨਾਲ ਖੜੇ ਆ, ਪਲੇਅਰ ਦਾ ਸਾਥ ਦਿੱਤਾ। ਜਿੱਦਾਂ ਬਾਈ ਨੇ ਦੱਸਿਆ, ਉਹ ਵਿੱਚ ਜਿਹੜੀ ਮਿਸ ਅੰਡਰਸਟੈਂਡਿੰਗ ਸੀ ਉਹ ਕੋਚਾਂ ਨੇ ਬਣਾਤੀ ਹੈ, ਨਕਲੀ ਕੋਚਾਂ ਨੇ। ਕੋਚ ਅਸਲੀ ਆਪਾਂ ਵਰਤ ਜਾਂਦੇ ਆ ਸ਼ਬਦ ਕੋਚ, ਪਰ ਕੋਚ ਇੱਦਾਂ ਦੇ ਵੀ ਆ ਜਿਨ੍ਹਾਂ ਨੇ ਹੀਰੇ ਤਰਾਸ਼ੇ ਆ, ਪਰ ਜਿਹੜੇ ਮੇਰੇ ਵਰਗੇ ਨਕਲੀ ਕੋਚ ਬਣੇ ਫਿਰਦੇ ਆ, ਦੋ ਇੱਧਰੋਂ ਫੜ ਲਏ, ਦੋ ਇੱਧਰੋਂ ਫੜ ਲਏ, ਪਲੇਅਰਾਂ ਨੂੰ ਦੱਸਣਾ ਕੁਝ ਹੋਰ ਆ, ਕਰਨਾ ਕੁਝ ਹੋਰ ਆ, ਉਹ ਬੰਦਿਆਂ ਦਾ ਸਾਰਾ ਇਹ ਪਾਇਆ ਹੋਇਆ ਸੀਗਾ ਵਿੱਚ।